ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਦੀ ਮੰਤਰੀ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੰਗਾਂ ਨਹੀਂ ਮੰਨਦੀ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੰਗਾਂ ਨਹੀਂ ਮੰਨਦੀ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੱਚੇ ਕਾਮੇ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਕੱਚੇ ਕਾਮੇ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਮੰਗਾਂ ਨਹੀਂ ਮੰਨਦੀ, ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਇਹ ਕੀ ਹੋਇਆ? ਇਹ ਕੀ ਹੋਇਆ?
ਮੁੱਖ ਮੰਤਰੀ ਹੋਇਆ।
ਇਹ ਕੀ ਹੋਇਆ?
ਮੁੱਖ ਮੰਤਰੀ ਹੋਇਆ।
ਪੰਜਾਬ ਸਰਕਾਰ
ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕੰਮ ਪੱਕੇ ਕਰੋ!
ਪੱਕੇ ਕਰੋ, ਪੱਕੇ ਕਰੋ!
ਪੱਕੇ ਕਰੋ!
ਪੱਕੇ ਕਰੋ!
ਪੰਜਾਬ ਸਰਕਾਰ ਮੁਰਦਾਬਾਦ!
ਗੁੰਮਟੀ ਸਾਹਿਬ,
ਇਹਨਾਂ ਦੀ ਫੋਟੋ ਲਾਓ।
ਗੁੰਮਟੀ ਸਾਹਿਬ ਸਾਡੀਆਂ ਭੈਣਾਂ ਦਾ, ਸਾਡੇ ਸਾਥੀਆਂ ਦਾ, ਵੱਖ-ਵੱਖ ਜਥੇਬੰਦੀਆਂ ਦਾ ਸਾਰਿਆਂ ਦਾ ਧੰਨਵਾਦ ਕਰਨਗੇ। ਚਲੋ ਜੀ।
ਸਤਿਕਾਰਯੋਗ ਮੇਰੇ ਮੁਲਾਜ਼ਮ ਤੇ ਪੈਨਸ਼ਨਰ ਸਾਥੀਓ, ਆਪਾਂ ਪੰਜਾਬ ਸਰਕਾਰ ਦਾ ਅੱਜ ਅਰਥੀ ਫੂਕ ਮੁਜ਼ਾਹਰਾ ਕਰ ਰਹੇ ਹਾਂ। ਆਪਾਂ ਨੂੰ ਪਤਾ ਹੀ ਪਿਛਲੇ ਸਮਿਆਂ 'ਚ ਸਾਡੀਆਂ ਮੰਗਾਂ ਦਾ ਕੀ ਹਾਲ ਕੀਤਾ ਹੈ। ਇੱਕ ਵੀ ਮੰਗ ਮੰਨੀ ਨਹੀਂ ਗਈ ਸਾਡੀ। ਜੇ ਮੀਟਿੰਗ ਦਿੱਤੀ, ਉਹ ਵੀ ਟਾਲ ਮਟੋਲ ਕਰਕੇ ਸਾਰ ਦਿੱਤਾ ਗਿਆ। ਤੇ ਪਿਛਲੇ ਸਮਿਆਂ 'ਚ ਅਸੀਂ ਤਾਂ ਮੰਗ ਕਰਦੇ ਹਾਂ ਵੀ ਸਾਡੇ ਕੱਚੇ ਕਾਮੇ ਪੱਕੇ ਕਰੋ, ਪਰ ਸਾਡੇ ਬਿਜਲੀ ਬੋਰਡ 'ਚ ਜਿਹੜਾ ਲਾਲੜੂ ਤੇ ਖਰੜ ਡਿਵੀਜ਼ਨ ਆ, ਪ੍ਰਾਈਵੇਟ ਕਰਨ ਪਾਸੇ ਉਹਨਾਂ ਦੀ ਵਿਉਂਤਬੰਦੀ ਹੋ ਗਈ, ਉਹਨਾਂ ਦਾ ਖਰੜਾ ਬਣਾ ਦਿੱਤਾ ਗਿਆ। ਤੇ ਉਹ ਸਾਡੇ ਜੇ ਉਹ ਇੱਕ ਜ਼ੋਨ ਚੋਂ ਜੇ ਦੋ ਡਿਵੀਜ਼ਨਾਂ ਪ੍ਰਾਈਵੇਟੇਸ਼ਨ ਕਰਤੀਆਂ ਤੇ ਸਾਡੇ ਪੰਜ ਜ਼ੋਨ ਆ, ਪੰਜਾਂ ਜ਼ੋਨਾਂ ਚੋਂ ਤੇ ਸਾਡੀਆਂ ਦੋ ਦੋ ਡਿਵੀਜ਼ਨਾਂ ਦਾ ਜੇ ਖਰੜਾ ਬਣਾ ਕੇ ਇਹਨਾਂ ਨੇ ਸ਼ੁਰੂਆਤ ਕਰਤੀ, ਤੇ ਜਿੱਥੇ ਅਸੀਂ ਕੱਚੇ ਕਾਮੇ ਪੱਕੇ ਕਰਨ ਦੀ ਗੱਲ ਕਰਦੇ ਹਾਂ ਤੇ ਸਾਡੀਆਂ ਹਜ਼ਾਰਾਂ ਪੋਸਟਾਂ ਸਾਡੀਆਂ ਖਤਮ ਹੋ ਜਾਣਗੀਆਂ। ਤੇ ਸਾਡਾ ਬਿਜਲੀ ਬੋਰਡ ਜਿੱਥੇ ਪ੍ਰਾਈਵੇਟ ਹੋ ਰਿਹਾ ਹੈ, ਜਿੱਥੇ ਸਾਡੇ ਹੋਰ ਸਰਕਾਰੀ ਅਦਾਰੇ ਇਹ ਪ੍ਰਾਈਵੇਟੇਸ਼ਨ ਹੋ ਰਹੇ ਆ, ਸਾਡੀਆਂ ਨਵੀਆਂ ਭਰਤੀਆਂ ਨਹੀਂ ਹੋ ਰਹੀਆਂ, ਚਾਹੇ ਟੀਚਰ ਵਿੰਗ ਦੀਆਂ, ਚਾਹੇ ਹੋਰ ਅਦਾਰਿਆਂ ਦੀਆਂ। ਲਗਾਤਾਰ ਅਦਾਰਿਆਂ ਨੂੰ ਫੇਲ ਕਰਨ ਵਾਲੇ ਪਾਸੇ ਤੁਰਿਆ ਜਾ ਰਿਹਾ ਸਰਕਾਰ ਵੱਲੋਂ। ਤੇ ਜੇ ਇਸ ਦਾ ਅਸੀਂ ਤਕੜੇ ਹੋ ਕੇ ਜਵਾਬ ਨਹੀਂ ਦਿੰਦੇ ਤਾਂ ਦੋਸਤੋ, ਸਾਡੇ ਨਾਲ ਆਉਣ ਵਾਲਾ ਹਸ਼ਰ ਕੀ ਹੋਊਗਾ, ਇਹ ਤੁਸੀਂ ਆਪੇ ਸਾਰੇ ਭਲੀ ਭਾਂਤ ਜਾਣਦੇ ਹੋ।
ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ ਸਾਰੇ ਸਾਥੀਆਂ ਨੂੰ ਇਹੀ ਅਪੀਲ ਕਰਦਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਵੱਧ ਚੜ੍ਹ ਕੇ ਇਕੱਠੇ ਹੋਈਏ ਤੇ ਸਾਰੇ ਸਾਥੀਆਂ ਦਾ ਮੈਂ ਅੱਜ ਇੱਥੇ ਆਉਣ ਤੇ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਆਪਣਾ ਕੀਮਤੀ।